ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਸਾਰੇ ਦੇ ਸਹਿਯੋਗ ਨਾਲ ਪਿੰਡ ਬੈਂਸਵਾਨ ਦੇ ਵਿੱਚ ਜਿਹੜਾ ਕਿ ਆਪਾਂ ਪਿਛਲੇ ਦਿਨੀਂ ਉਗਰਾਹੀ ਕੀਤੀ ਸੀ, ਉਹਨਾਂ ਦੇ ਮੱਦੇਨਜ਼ਰ ਰੱਖਦੇ ਹੋਏ ਅੱਜ ਅਸੀਂ ਸੇਵਾ ਜਿਹੜੀ ਲੈ ਕੇ ਜਾ ਰਹੇ ਹਾਂ। ਸੋ ਉਹਦੇ ਸੇਵਾ ਦੇ ਵਿੱਚੋਂ ਬਰੈਡਾਂ ਦੀ ਸੇਵਾ, ਮੈਡੀਕਲ ਦੀ ਸੇਵਾ, ਟੂਬ ਦੀ ਸੇਵਾ, ਜਿਹੜਾ ਮੱਛਰ ਮੁੱਛਰ ਕਰਕੇ, ਅਤੇ ਆਹ ਤੁਸੀਂ ਦੇਖ ਸਕਦੇ ਬਿਸਕੁਟਾਂ ਦੀ ਸੇਵਾ, ਆਹ ਰਸਾਂ ਦੀ ਸੇਵਾ ਜਿਹੜੀ ਹੈ। ਸੋ ਆਪਾਂ ਅੱਜ ਲੈ ਕੇ ਜਾ ਰਹੇ ਹਾਂ। ਆਹ ਰਸਾਂ ਦੀ ਸੇਵਾ ਹੈ। ਆਹ ਜਿਹੜੀ ਸੇਵਾ ਆਪਾਂ ਅੱਜ ਲੈ ਕੇ ਜਾ ਰਹੇ ਹਾਂ। ਸੋ ਅੱਜ ਅਸੀਂ ਪੈਕਿੰਗ ਸ਼ੁਰੂ ਕੀਤੀ ਹੈ। ਨਾਲ ਸਾਡੇ ਕੋਲ ਜਿਹੜੇ ਕਿ 15 ਕੁ ਪੇਟੀਆਂ ਪਾਣੀ। ਸੋ ਸੇਵਾ ਅਸੀਂ ਅੱਜ ਤਕਰੀਬਨ ਹੁਣ 1 ਘੰਟਾ ਸਾਨੂੰ ਲੱਗਣਾ ਇਹਨਾਂ ਨੂੰ ਪੈਕਿੰਗ ਕਰਕੇ। ਸੋ ਪੈਕਿੰਗ ਤੋਂ ਬਾਅਦ ਅਸੀਂ ਸਮਾਨ ਲੈ ਕੇ ਜਾਵਾਂਗੇ, ਜਿੱਥੇ ਜਿੱਥੇ ਵੰਡਾਂਗੇ, ਬਾਕੀ ਤੁਹਾਨੂੰ ਦੱਸਾਂਗੇ ਜਾ ਕੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।